ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਥੇ ਬੈਠੇ ਹਾਂ ਪਿਛਲੇ 2 ਸਾਲਾਂ ਤੋਂ, ਤੇ ਜਿਨ੍ਹਾਂ ਨੇ ਆਰਡਰ ਦੇ ਕੇ ਬੰਬ ਚਲਾਏ ਨੇ ਔਰ ਜਿਹੜੇ ਅਫਸਰ ਬੰਬ ਚਲਾ ਰਹੇ ਸੀ, ਦੇ ਵਰ ਐਕਚੁਅਲੀ ਲਾਈਕ, ਮਤਲਬ ਹੱਸ ਰਹੇ ਸੀ, ਉਹ ਹੱਸ ਹੱਸ ਕੇ ਚਲਾ ਰਹੇ ਸੀ ਐਵੇਂ। ਭਰਾਵਾ, ਪਾਕਿਸਤਾਨ ਬਣਾਤਾ ਫਿਰ ਤੁਸੀਂ, ਇਹਦਾ ਮਤਲਬ ਅਫਗਾਨਿਸਤਾਨ ਬਣਾਤਾ। ਇਹਦਾ ਮਤਲਬ ਵੀਰ ਜੀ, ਇਹ ਲੋਕ ਸਾਡੇ ਨਾਲ ਵਿਤਕਰਾ ਕਰਦੇ ਨੇ। ਭਰਾ ਭਰਾ ਤੇ ਬੰਬ ਨਹੀਂ ਚਲਾਏਗਾ ਭਾਜੀ ਜੈ ਪ੍ਰਕਾਸ਼ ਸਿੰਘ ਜੀ ਕਦੀ। ਇਹ ਭਰਾਵਾਂ ਦੀ ਇੱਕ ਲਿਮਿਟ ਕ੍ਰਾਸ ਹੋਈ ਹੈ ਤੇ ਬੰਬ ਚੱਲੇ ਨੇ, ਨਹੀਂ ਤੇ 2 ਸਾਲ ਚ ਕਿਉਂ ਨਹੀਂ ਚੱਲੇ? ਇਸ ਕਰਕੇ ਅਸੀਂ ਇਹਨੂੰ ਨਿੰਦਦੇ ਹਾਂ। ਅਸੀਂ ਚਾਹੁੰਦੇ ਹਾਂ ਉਹ ਅਫਸਰਾਂ ਨਾਲ ਸਾਨੂੰ ਮਿਲਾਇਆ ਜਾਵੇ ਜਿਨ੍ਹਾਂ ਨੇ ਆਰਡਰ ਦਿੱਤੇ ਨੇ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਕਿਉਂ ਦਿੱਤੇ? ਅਗਰ ਤੁਸੀਂ ਦੇ ਦਿੱਤੇ ਸੀ, ਕੀ ਤੁਸੀਂ ਭਰਾ ਭਰਾ ਖਤਮ ਕਰਤਾ ਫਿਰ ਰਿਲੇਸ਼ਨ? ਜੇ ਉਹ ਕਹਿੰਦੇ ਨੇ ਹਾਂਜੀ ਕਰਤਾ, ਫਿਰ ਅਸੀਂ ਵੀ ਗੱਲ ਕਰੀਏ ਆਪਣੇ ਅੱਗੇ ਨਾਲ, ਅਸੀਂ ਵੀ ਪੰਥ ਦਾ ਇੱਕ ਸੱਦਾ ਦਈਏ ਉਰੇ। ਪੰਥ ਸੱਦਾਂਗੇ ਵੀਰ ਜੀ ਅਸੀਂ। ਇਹ ਗੁਰੂ ਗੋਬਿੰਦ ਸਿੰਘ ਜੀ ਦਾ ਪੰਥ ਹੈ, ਕੌਮੀ ਇਨਸਾਫ ਮੋਰਚਾ ਕੌਮ ਨੇ ਲਾਇਆ ਹੋਇਆ ਹੈ। ਸਾਰੇ ਜਥੇਦਾਰਾਂ ਨੂੰ, ਸਾਰੀਆਂ ਟਕਸਾਲਾਂ ਨੂੰ, ਸਾਰੇ ਨਿਹੰਗ ਸਿੰਘਾਂ ਨੂੰ ਸੱਦੋ ਉਰੇ, ਠੀਕ ਹੈ ਨਾ ਜੀ?
ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ ਨਾ। ਚੜ੍ਹਦੀ ਕਲਾ ਮਹਾਰਾਜ, ਬਿਲਕੁਲ ਚਾਹੀਦਾ ਆ।
ਸਰਬਜੀਤ ਜੀ, ਜੇ ਅੱਜ ਗੁਰੂ,
ਜੇ ਅਗਰ ਖਨੌਰੀ ਮਹਾ ਪੰਚਾਇਤ ਹੋ ਸਕਦੀ ਹੈ, ਇੱਥੇ ਵੀ ਹੋ ਸਕਦੀ ਹੈ।
ਹਲੋ ਸਰਬਜੀਤ ਜੀ, ਗੁਰੂ
ਬਿਲਕੁਲ, ਦਲ ਪੰਥ ਆਏ ਇੱਥੇ ਮਹਾਰਾਜ,
ਵਰਲਡ ਸਿੱਖ ਪਾਰਲੀਮੈਂਟ ਬੁਲਾਈ ਜਾਵੇ, ਸਾਰੇ ਕੈਨੇਡਾ, USA, London, ਸਾਰੇ ਸਿੱਖਾਂ ਨੂੰ ਬੁਲਾਓ ਉਰੇ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੰਡੀਗੜ੍ਹ ਪੁਲਿਸ ਨੇ ਮਾਰੇ ਨੇ ਬਾਈ।
ਸਰਬਜੀਤ ਦੋ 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 ਜੇ ਅੱਜ ਤੁਸੀਂ ਐ, ਅਸੀਂ ਐ, ਮੇਰੀ ਗੱਲ ਸੁਣੋ ਸਰਬਜੀਤ,
ਇਹ ਮੈਂ ਮਸ਼ਹੂਰ ਇੱਕ ਡਾਇਲੋਗ ਚੱਲਦਾ ਆਇਆ ਹੈ ਵੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਹੁਣ ਚੰਡੀਗੜ੍ਹ ਵਾਲੇ ਐ ਕਰਨਗੇ।
ਮੇਰੀ ਗੱਲ ਸੁਣੋ ਸਰਬਜੀਤ, ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ ਸਾਡੇ ਲਈ, ਮਨੁੱਖਤਾ ਲਈ ਦਿੱਤੀ ਹੈ।
ਮਨੁੱਖਤਾ ਲਈ ਦਿੱਤੀ ਆ।
ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਕੁਝ ਵਾਰ ਦਿੱਤਾ ਹੈ।
ਸਾਰਾ ਤਾਂ ਘਾਣ ਹੋਈ ਜਾ ਰਿਹਾ। ਫਿਰ ਉਸੇ
ਵਾਰਿਆ ਜੀ ਵਾਰਿਆ।
ਦੇਖੋ, ਨਹੀਂ ਮਨੁੱਖ, ਅਸੀਂ ਯਾਰ, ਤੁਸੀਂ ਵੀ ਉਸ ਧਰਤੀ ਪਰ, ਅਸੀਂ ਵੀ ਉਸ ਧਰਤੀ, ਸਾਡਾ ਕੰਮ ਹੋਰ ਹੈ, ਤੁਹਾਡਾ ਕੰਮ ਹੈ।
ਮਨੁੱਖਤਾ ਦਾ ਘਾਣ ਹੋ ਰਿਹਾ ਨਾ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਿਨ੍ਹਾਂ ਤੋਂ ਸ਼ਹਾਦਤਾਂ ਕੀਤੀਆਂ।
ਅਸੀਂ ਇੱਕ ਭਾਈਬੰਦੀ ਲਈ ਆਏ ਹਾਂ ਇੱਥੇ, ਅਸੀਂ ਇੱਕ ਦੂਜੇ ਨੂੰ ਤਾਨੇ ਮਾਰਨ ਨਹੀਂ ਆਏ ਅਸੀਂ।
ਨਹੀਂ, ਤਾਨੇ ਨਹੀਂ ਨੇ, ਗੱਲ ਕਰ ਰਹੇ, ਡਿਸਕਸ਼ਨ ਹੈ ਇਹ ਡਿਸਕਸ਼ਨ।
ਦੇਖੋ ਭਾਜੀ, ਹਾਂ, ਡਿਸਕਸ਼ਨ ਕਰ ਕਿੰਨੀ ਲੈਵਲ ਸਾਡਾ ਹੈ ਕਿ
ਅੱਛਾ ਗੁੱਜਰ ਸਾਹਿਬ, ਤੁਸੀਂ ਅੱਛੇ ਲੈਵਲ ਦੇ ਅਫਸਰ ਹੋ, ਇੱਕ ਹੋਰ ਗੱਲ ਦਾ ਜਵਾਬ ਦਿਓ ਜੀ। 80 ਸਾਲ, ਦੇਖੋ, ਸੁਣ ਤਾਂ ਲਓ ਜੀ, ਹੁਣ ਤੁਸੀਂ ਡਿਸਕਸ ਤਾਂ ਕਰਨ ਆਏ ਨਾ ਸਾਡੇ ਨਾਲ।
ਅਸੀਂ
75 80 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ। ਸਭ ਤੋਂ ਵੱਡੀ ਸਜ਼ਾ ਇਹ ਯੋਧੇ ਕੱਟ ਰਹੇ ਨੇ, 35 35 ਸਾਲ ਹੋ ਗਏ ਵੀਰ ਜੀ ਅੰਦਰ ਬੈਠੇ ਨੇ। ਦੱਸੋ, ਇਹ ਕੋਈ ਲਾਅ ਹੈ? ਤੁਸੀਂ ਜਵਾਬ ਦਿਓ ਇਸ ਗੱਲ ਦਾ ਵੀ ਇਹ ਕਿਹੜਾ law ਹੈ?
ਐਸ ਪਰ your ਲਾਅ ਜਿਹਨੂੰ ਤੁਸੀਂ ਫੋਲੋ ਕਰਦੇ ਹੋ,
ਤੁਸੀਂ ਸਾਨੂੰ ਕਿਹੜਾ ਕਨਸਟੀਟਿਊਸ਼ਨ, ਕਿਹਦੇ ਚ ਲਿਖਿਆ ਹੋਇਆ ਕਿ 35 ਸਾਲ ਬਾਅਦ ਵੀ ਬੰਦੇ ਨਹੀਂ ਛੱਡਣੇ?
ਔਰ then ਨਵੇਂ ਤੁਸੀਂ ਅਰੈਸਟ ਕਰ ਰਹੇ ਹੋ ਔਰ ਅਦਰ ਹੋਰ ਉਹ ਜੋ ਵੀ ਚੱਲ ਰਿਹਾ ਸਿਸਟਮ।
ਫਿਰ ਤੁਸੀਂ ਕਹੋ ਤੁਸੀਂ ਆਜ਼ਾਦ ਹੋ, ਤੁਸੀਂ ਸਾਡੇ ਭਰਾ ਹੋ। ਇਹ ਤੇ ਗੱਲਾਂ ਫਿਰ ਗੱਲਾਂ 'ਚ ਹੀ ਰਹਿ ਗਈਆਂ ਭਾਈ ਸਾਹਿਬ।
ਇੱਥੇ ਬੰਦੇ ਕਈ ਮੁਲਾਜ਼ਮ ਬੰਦੇ ਧਮਕਾਉਂਦੇ ਦੇਖੇ ਅਸੀਂ, ਆਏ ਡਾਂਗ ਮਾਰਾਂਗੇ, ਫਲਾਨਾ ਕਰਾਂਗੇ।
ਇਹ ਨਾ ਕਰੋ। ਸਿੱਖਾਂ ਦੇ ਬੱਚਿਆਂ ਨੂੰ ਤੁਸੀਂ 35 ਸਾਲ ਤੋਂ ਡੱਕਿਆ ਹੋਇਆ ਹੈ, ਦੂਜੇ ਛੱਡੀ ਜਾ ਰਹੇ ਹੋ। ਇਹ ਵਿਤਕਰਾ ਹੋ ਰਿਹਾ, ਇਹ ਵਿਤਕਰਾ ਹੋ ਰਿਹਾ, ਅਸੀਂ ਇਹ ਕਹਿੰਦੇ ਆ।
ਜੇ ਲਾਇਲਟੀ ਵੀ ਅਸੀਂ ਗੱਲ ਕਰਦੇ ਹਾਂ ਤਾਂ ਇਹ ਐਜ਼ ਪਰ ਲਾਅ ਆਪਾਂ ਕਹੀਏ ਤੇ ਸਰਕਾਰ ਕੀ ਆ, ਪੁਲਿਸ ਪ੍ਰੋਟੈਕਟ ਵਾਸਤੇ ਆ ਕਿ ਬਦਮਾਸ਼ੀ ਵਾਸਤੇ ਆ?
ਜੇ ਭਾਜੀ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ, ਉਹ ਤੇ ਪ੍ਰਧਾਨ ਮੰਤਰੀ ਸੀ। ਇਹ ਮੁੱਖ ਮੰਤਰੀ ਦੇ ਕਾਤਲ ਤਿੰਨ ਵਾਰੀ ਸਜ਼ਾ ਪੂਰੀ ਕਰ ਲਈ, ਕਿਉਂ ਨਹੀਂ ਛੱਡ ਰਹੇ ਜੀ?
ਪੁਲਿਸ ਹੈ ਜਿਹੜੀ ਪ੍ਰੋਟੈਕਟ ਕਰਨ ਵਾਸਤੇ ਆ ਸਿਵਲੀਅਨਸ ਨੂੰ ਪ੍ਰੋਟੈਕਟ ਕਰਨ ਵਾਸਤੇ, ਤੇ ਉਹਦਾ ਗ੍ਰਾਫ ਕੀ ਆ ਦੇਖੋ ਜਾ ਕੇ।
और जे हम छुड़वाना चाहते हैं सर, हम चंडीगढ़ की ओर जाते हैं, आप लोग बम मार देते हैं, आप लोग गंदी गंदी गैसें मारते हैं।
ਤੁਸੀਂ ਆਪ ਹੀ ਸਮਝਦਾਰ ਹੋ, ਵਿਚਰਦੇ ਹੋ ਸੰਸਾਰ 'ਚ, ਹਰ ਬੰਦਾ ਡਰਦਾ ਥਾਣੇ ਜਾਣ ਤੋਂ।
मिर्चा का वो भरा रखा था, चिली पाउडर था उसमें गुज्जर जी, चिली पाउडर, ਉਹ ਮਿਰਚਾਂ ਦਾ ਪਾਊਡਰ ਚੁੱਕ ਚੁੱਕ ਕੇ ਤੁਸੀਂ ਸਾਡੇ ਅੱਖਾਂ 'ਚ ਮਾਰ ਰਹੇ हैं।
ਲੌਜੀਕਲੀ ਦੇਖ ਲਓ ਮਹਾਰਾਜ, ਜੇ ਵਾਕਈ ਕੋਈ ਪ੍ਰੋਟੈਕਟ ਕਰਨ ਲਈ ਹੈ ਸਾਨੂੰ ਤੇ ਅਸੀਂ ਡਰਦੇ ਕਿਉਂ ਉਹ ਤੋਂ?
सर, आपकी आंखों में मैं मिर्चें डालता हूं, फिर आपको मैं कहूंगा आप तो मेरे भाई हो, आराम से बैठ के बात करो। आप कहोगे यार अब दिखेगा नहीं कुछ में, आंखों में तो मिर्चें हैं।
ਅਸੀਂ ਵੀ ਇਦਾਂ ਹੀ
तो ये सर आप लोगों के आपकी फोर्स ने किया तो आप बताइए कि ये भाईचारा बढ़ाने वाली बात है?
ਹੈ ਕਾਹਦੇ ਲਈ ਹੈ? ਲਾਅ ਤਾਂ ਪ੍ਰੋਟੈਕਟ ਕਰਨ ਲਈ ਹੈ ਸਾਨੂੰ, ਤੇ ਅਸੀਂ ਲਾਅ ਤੋਂ ਡਰਦੇ ਸਭ ਤੋਂ ਵੱਧ ਲਾਅ ਤੋਂ ਹੀ ਆ ਅਸੀਂ। ਜਿਹੜੀ ਚੀਜ਼ ਸਾਨੂੰ ਪ੍ਰੋਟੈਕਟ ਕਰਦੀ ਹੈ ਉਹ ਤੋਂ ਕਿੱਦਾਂ ਡਰਾਂਗੇ ਅਸੀਂ?
सर आप बताइए, आप अफसर लेवल के बंदे हैं, आप बताइए इससे भाईचारा बढ़ेगा कि कम होगा?
ਇਹਨਾਂ ਦਾ ਸਰ ਆਪਾਂ ਡਿਸਕਸ ਕਰ ਲੈਂਦੇ ਹਾਂ।
ਹਾਂ,
ਗੱਲਾਂ ਇਹਨਾਂ ਦੀਆਂ ਸਰ ਨੂੰ ਪਹੁੰਚਾ ਦਿੰਦੇ ਆ ਵੀ ਆਹ ਚੀਜ਼ਾਂ ਨੇ, ਆਹ ਉਹ ਮੰਗ ਰਹੇ।
ਚਲੋ ਇਹ ਕੰਮ ਕਰਨਾ ਤਾਂ ਸੀ,
ਇਹ ਤਾਂ ਹੁਣੇ ਦੱਸ ਰਹੇ ਨੇ ਬੰਦੇ ਜ਼ਖਮੀ ਹੋਏ ਆ, ਸਾਨੂੰ ਤਾਂ ਕਿਸੇ ਨੇ ਅੱਜ ਤੱਕ।
ਸਾਰਾ ਆਪਣਾ ਪਰਿਵਾਰ ਹੈ।
ਬਿਲਕੁਲ।
ਆਪਾਂ ਲੜ ਕੇ ਰਾਜੀ ਨਹੀਂ। ਆਪਾਂ ਇਹ ਨਹੀਂ ਕਹਿੰਦੇ ਇੰਡੀਆ ਤੁਸੀਂ ਬਾਹਰੋਂ ਆ ਗਏ ਕਿਤੇ ਨਾ, ਇਹ ਇੰਡੀਆ ਦਾ ਹੀ ਹੈ। ਤੁਸੀਂ ਸੇਫ ਨਹੀਂ ਹੈਗੇ, ਅਸੀਂ ਸੇਫ ਹਾਂ ਨਾ। ਉਹ ਕਿਵੇਂ ਸਰਕਾਰਾਂ ਤੁਸੀਂ ਮਤਲਬ ਹਨਾ ਚਲਾ ਰਹੇ ਨੇ, ਤੁਸੀਂ ਤੁਹਾਡੇ ਹੱਥ 'ਤੇ ਸਾਰਾ ਕੁਝ। ਤੁਸੀਂ ਸਾਨੂੰ ਮਤਲਬ ਪਰਚਾ ਵੀ ਕਰ ਸਕਦੇ ਹੋ ਨਾ, ਸਾਰਾ ਕੁਝ ਸਾਡੇ ਤੇ ਕਰ ਸਕਦੇ ਹੋ। ਉਹ ਕਿ ਤੁਹਾਡੇ ਸਾਰਾ ਕੁਝ ਹੈਗਾ, ਤੁਸੀਂ ਮਾਰ ਵੀ ਸਕਦੇ ਅਗਲੇ ਨੂੰ ਨਾ।
ਨਹੀਂ ਜਥੇਦਾਰ ਜੀ, ਗੱਲ ਇਹ ਹੈ ਅਸੀਂ ਮਾਰਨ ਦੀ ਕੋਈ
ਮਾਰਨ ਦਾ ਕੋਈ ਅਧਿਕਾਰ ਨਹੀਂ।
ਕੱਲ ਬਹੁਤ ਬਾਬਾ ਜੀ ਬਾਹਾਂ ਤੋੜਦੇ ਆ ਮਾਰ ਮਾਰ
ਅਧਿਕਾਰ ਨਹੀਂ ਕਿਸੇ ਨੇ,
ਮੈਂ ਉਹ
ਸਿੰਘਾਂ
ਪਰਮਾਤਮਾ ਰੱਖੇ
ਦੱਸਾਂ ਤੁਹਾਨੂੰ,
ਦੇ ਹਨਾ ਜੀ।
ਕੀ ਨੇ ਉਹਨੂੰ ਹੁਕਮ ਦਿੱਤਾ, ਹੁਕਮ ਵਿੱਚ
ਇਹ ਸਾਨੂੰ
ਤੁਸੀਂ ਰੋਕ ਸਕਦੇ ਆ,
ਚੱਲਣਾ ਸਾਵਾ
ਨਹੀਂ,
ਪਟਾਕੇ
ਭਾਣਾ ਹੁਕਮ ਵਿੱਚ
ਪਤਾ
ਮਾਰੇ ਰੋਕ ਸਕਦੇ।
ਚੱਲਣਾ।
ਗੱਲ ਕੀ ਹੈ ਸਰ, ਜੇ ਹੁਣ ਵੱਡੇ ਹੁਕਮ ਦੇਣਗੇ ਕਿ ਗੋਲੀ ਮਾਰ ਕੇ ਭੁੰਨ ਦੋਗੇ ਸਾਨੂੰ?
ਸਰਕਾਰ ਨੇ ਜਾਂ ਕਾਨੂੰਨ ਨੇ ਕਿਸੇ ਨੂੰ ਮਾਰਨ ਦਾ ਅਧਿਕਾਰ ਨਹੀਂ ਦੇ ਰੱਖਿਆ।
ਉਹ ਨਹੀਂ ਯਾਰ, ਉਹ ਨਹੀਂ, ਪ੍ਰਮਾਤਮਾ ਦੀ ਗੱਲ ਕਰਦਾ ਮੈਂ।
ਸਾਨੂੰ ਮਾਰਨਾ ਜਾਇਜ਼ ਹੈ ਫਿਰ ਇਹਦਾ ਮਤਲਬ?
ਆਹ ਵੀ ਪਰਮਾਤਮਾ ਦੇ ਹੁਕਮ 'ਚ ਹੀ ਚੱਲ ਰਿਹਾ, ਫਿਰ ਉੱਥੇ ਡਰ ਕਾਹਤੋਂ ਹੋ ਗਿਆ?
ਭਾਜੀ ਮੈਂ ਕਹਿੰਦਾ ਅਗਰ ਕਿਤੇ ਕੰਟਰੀ ਦੀ ਵੀ ਜੰਗ ਲੱਗ ਜੇ ਨਾ, ਉੱਧਰ ਵੀ ਜਵਾਬ ਦੇਣਾ ਪੈਂਦਾ ਵੀ ਐਨੇ ਫੱਟੜ ਹੋ ਗਏ, ਐਨੇ ਮਰ ਗਏ।
ਆ ਰਿਹਾ ਡਾਕਟਰ
ਅਸੀਂ ਤੇ ਤੁਹਾਡੇ ਆ,
ਕਿਆ ਨਾਮ ਹੀ ਨਹੀਂ
ਬਿਲਕੁਲ ਬਿਲਕੁਲ,
ਤੁਹਾਨੂੰ
ਲੈਂਦੇ ਉਦਾਂ ਕਹਿੰਦੇ ਮੈਨੂੰ
ਇਸ
ਤਕਲੀਫ ਹੁੰਦੀ
ਅਸੀਂ
ਜਾਣਦੇ
ਕਰਕੇ ਆਪਾਂ ਇਹ ਆ ਵੀ
ਤੁਹਾਡੇ ਆ।
ਨਹੀਂ, ਹੁਣ ਤਾਂ ਕਹਿੰਦੇ
ਚੱਕ ਕੇ ਤੁਸੀਂ ਲੈ ਜਾਣਾ ਸਾਨੂੰ ਵੀ ਭਾਈ ਚਲੋ।
ਆਪਾਂ ਇਹਨੂੰ ਪੀਸਫੁਲੀ ਇਸ ਚੀਜ਼ ਨੂੰ ਆਪਾਂ।
ਯਾਰ ਕੋਈ ਦੇਖੋ ਨਾ ਚੀਜ਼ ਅਸੀਂ ਕਿਉਂ ਕਹਿ ਰਹੇ ਆ। ਆਪਾਂ ਅੱਜ ਇਹ ਰਸਤਾ ਬਲੌਕ ਇਸ ਕਰਕੇ ਕੀਤਾ ਕਿ ਸਾਨੂੰ ਇਸ ਚੀਜ਼ ਦਾ ਰੋਸ ਆ ਵੀ ਤੁਸੀਂ ਚੜ ਚੜ ਕੇ ਸਾਡੇ ਤੇ ਬੰਬ ਮਾਰੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੁਸੀਂ ਕਰ ਰਹੇ ਹੋ ਔਰ ਤੁਸੀਂ ਸਾਨੂੰ ਭਰਾ ਨਹੀਂ ਸਮਝ ਰਹੇ ਔਰ ਨਾ ਤੁਸੀਂ ਸਾਡੇ ਬੰਦੇ ਛੱਡ ਰਹੇ ਹੋ।
ਹਾਂਜੀ ਸਰ,
ਬੰਦੇ ਛੱਡੋ, ਅਸੀਂ ਘਰ ਜਾਈਏ ਯਾਰ।
ਹਾਂਜੀ ਹਾਂਜੀ।
ਤੁਸੀਂ ਵੀ ਪੜ੍ਹੋ ਲਿਖੋ, ਅਸੀਂ ਵੀ ਪੜ੍ਹ ਲਿਖ ਕੇ ਕੁਝ ਬਣੀਏ, ਅਸੀਂ ਵੀ ਅੱਗੇ ਵਧੀਏ ਬਾਈ।
ਨਾ ਮੈਂ ਜਦੋਂ ਐਸਪੀ ਸਾਹਿਬ ਵੀ ਆ ਗਏ, ਹਾਂਜੀ ਕਰ ਰਹੇ ਗੱਲ ਨਾਲ, ਰਜੀਵ ਜੀ ਵੀ ਆ ਪੰਜਾਬ ਵਾਲੇ, ਅਸੀਂ ਲੱਗੇ ਗੱਲ ਕਰਕੇ ਨਾ ਸੁਣ ਕੇ ਆ ਰਹੇ ਆ, ਫਿਰ ਦੱਸਦੇ ਆ ਸਾਰੀ ਗੱਲ।
ਕਿਹੜੀ ਕਮਿਊਨਿਟੀ ਨਹੀਂ ਚਾਹੁੰਦੀ ਅਸੀਂ ਨਾ ਵਧੀਏ? ਪਰ ਮੋਦੀ ਜੀ, ਅਮਿਤ ਸ਼ਾਹ ਜੀ, ਮੈਨੂੰ ਲੱਗਦਾ ਭਗਵੰਤ ਮਾਨ ਜੀ ਨਹੀਂ ਚਾਹੁੰਦੇ ਕਿ ਸਿੱਖਾਂ ਦੇ ਬੱਚੇ ਵਧਣ, ਤਾਂ ਹੀ ਇੱਥੇ ਪ੍ਰਵਾਸੀ ਪ੍ਰਵਾਸੀ ਕਰਤੇ ਸਾਰੇ
ਉਹ ਇੰਨਾ ਕਰਕੇ ਵਧਨੇ ਆ, ਮਹਾਰਾਜ ਦਾ ਪੰਥ
ਹਾਂਜੀ
ਭਾਜੀ।
ਹੈ, ਇਹ ਐਂ ਚੱਲਦਾ ਆਇਆ ਸ਼ੁਰੂ ਤੋਂ, ਐਂ ਚੱਲਦਾ ਰਹਿਣਾ, ਹੱਲਾ ਗੁੱਲਾ ਹੁੰਦਾ ਹੀ ਰਹਿਣਾ।
ਹਾਂਜੀ ਹਾਂਜੀ ਹਾਂਜੀ।
ਵਾਪਸੀ ਚੱਲ ਜਾ ਤੂੰ ਇੱਧਰ ਉੱਧਰ।
ਸਰ ਦੱਸ ਦਿਓ ਐਸਐਸਪੀ ਸਾਹਿਬ।
ਰਜੀਵ ਜੀ, ਤੁਹਾਡੇ ਵਚਨ ਸੱਚ ਹੋ ਗਏ। ਓਦਾਂ ਤੁਸੀਂ ਕਹਿੰਦੇ ਸਾਨੂੰ ਜਾਣਦੇ ਨਹੀਂ, ਹੁਣ ਸਾਡਾ ਨਾਂ ਲੈ ਕੇ ਵਚਨ ਕੀਤਾ ਤੁਸੀਂ ਵੀ ਹਟ ਜਾ ਡਾਕਟਰ। ਕਿਆ ਹਾਲ ਹੈ? ਮਹਾਰਾਜ ਸੱਤ ਬੁਲਾਉਂਦੇ ਆ, ਇਹ ਆ ਭਾਣਾ ਉਹਦਾ।
ਨਹੀਂ, ਇਹ ਡਾਕਟਰ ਇਹਨੇ ਕਿਹਾ ਤਾਂ ਡਾਕਟਰ, ਤਾਂ ਮੈਂ ਡਾਕਟਰ ਕਹਿਣ ਲੱਗ ਪਿਆ।
ਨਹੀਂ ਨਹੀਂ ਮਹਾਰਾਜ,
ਆ ਹੁਣੇ ਕਿਹਾ ਨਾ ਡਾਕਟਰ ਸਰਬਜੀਤ ਨੇ ਡਾਕਟਰ ਕਿਹਾ, ਮੈਂ ਉਹ ਡਾਕਟਰ ਕਹਿਣ ਲੱਗ ਪਿਆ।
ਅਸੀਂ ਐਕਚੁਅਲੀ ਜਦੋਂ ਬਹਿੰਦੇ ਆ ਨਾ, ਸਭ ਕੁਝ ਖੋਲ ਕੇ, ਦਿਮਾਗ ਖੋਲ ਕੇ ਬੈਠੀਦਾ, ਲੌਜੀਕਲੀ ਗੱਲ ਕਰਨੀ ਹੈ ਤਰੀਕੇ ਨਾਲ।
ਆਏ ਹਾਏ, ਸਾਰੇ ਹੀ ਹੈਗੇ ਆ ਜੀ।
ਅਸੀਂ ਲੜਾਈ ਤਾਂ ਮਹਾਰਾਜ ਨੇ ਅਖੀਰ 'ਚ ਆਖਿਆ
ਦੇਖੋ
ਉਹ ਲੜਨਾ ਥੋੜਾ ਸੀ
ਸਾਨੂੰ, ਹਾਂ
ਆਪਣੇ ਜੇ ਡਾਕਟਰ, ਉਹ ਵਕੀਲ ਹੈ,
ਥੋੜਾ।
ਐ ਥੋੜੀ ਆ ਮਾੜੀ ਜੀ ਗੱਲ ਤੇ ਤੋਪ ਛੱਡ ਦਿਆਂਗੇ।
ਸਾਰੇ ਹੈਗੇ ਨੇ।
ਸਾਡੀ ਤੋਪ ਛੱਡੀ ਰਾਸ ਨਹੀਂ ਨਾ ਆਉਂਦੀ ਇਹਨਾਂ ਨੂੰ, ਜਿੱਥੇ ਛੱਡੀ ਉਹਦੇ ਤਗਾ ਹੋਇਆ।
ਚਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਰਮਾਤਮਾ ਸਭ ਨੂੰ ਤੰਦਰੁਸਤ ਕਰੇ, ਭਰਾ ਬਣ ਕੇ ਰਹੀਏ,
ਇਹਨਾਂ ਨੇ ਛੱਡੀਆਂ ਹੈ ਤਾਂ ਗਾਜਦੀਆਂ ਆਈਆਂ, ਉਹੀ ਨਹੀਂ ਸਾਂਭੀਆਂ ਗਈਆਂ ਇਹਨਾਂ ਤੋਂ।
ਸੋ ਮੇਨ ਕੰਸਰਨ ਸਾਡਾ ਇਹੀ ਹੈ ਵੀ ਜਿਨ੍ਹਾਂ ਨੇ ਆਰਡਰ ਦਿੱਤਾ ਉਹਨਾਂ ਨਾਲ ਸਾਨੂੰ ਬਿਠਾ ਕੇ ਇੱਕ ਵਾਰੀ ਆਪਾਂ ਟਾਕ ਕਰਨੀ ਚਾਹੀਦੀ।
ਪਿਆਰ ਜਿਹੜਾ ਰਲ ਮਿਲ ਕੇ ਕੰਮ ਕਰੀ ਜਾਓ। ਸਰ ਇੱਕ ਵਾਰ ਕਰ ਲਈ ਡਿਸਕਸ
ਬਾਕੀ ਗੱਲਬਾਤ ਜਿਹੜੀ ਕਰਨੀ ਕਰ ਲਾਂਗੇ, ਜਿਹੜਾ ਸਰਬਜੀਤ ਜੀ ਕਹਿ ਰਹੇ ਜਿੱਦਾਂ ਵੀ ਜਿਹੜੀ ਵੀ ਆ।
ਹਾਂ,
ਕੱਲ ਕੋਈ ਗੱਲ
ਬਾਕੀ ਇਹ ਜਿਹੜਾ ਹਜੇ ਬੰਦ ਆ, ਇਹ ਹਜੇ 25 ਤਰੀਕ ਤੱਕ ਤਾਂ ਬਿਲਕੁਲ ਸਾਡੇ ਨਾਲ ਇਸ ਬਾਰੇ ਗੱਲ ਹੀ ਨਾ ਕਰਿਓ। ਜਿੰਨਾ ਚੱਕਰ ਹੈ ਮਹਾਪੰਚਾਇਤ ਹੋਣੀ ਉਦੋਂ ਤੱਕ ਤਾਂ ਹਜੇ ਸਾਡੇ ਨਾਲ ਇਸ ਬਾਰੇ ਤਾਂ ਗੱਲ ਹੀ ਨਾ ਕਰਿਓ।
ਨਹੀਂ ਯਾਰ, ਇੰਨਾ ਨਾ ਕਰਾ, ਇਹ ਨਹੀਂ ਕੰਮ ਕਰਨਾ।
ਬਾਕੀ ਸਾਡੇ ਨਾਲ ਹਜੇ ਜਿਹੜੀ ਗੱਲ ਕਰਨੀ ਉਹ ਕਰਿਓ ਹਜੇ।
ਹੈਲੋ ਹੈਲੋ, ਇਹ ਨਹੀਂਗਾ, ਮੈਂ ਇੰਨਾ ਨਹੀਂ ਜ਼ਿਆਦਾ ਜੀ, ਕਮਾਲ ਦੀ ਗੱਲ ਹੈ, ਥੋੜੀ ਬਹੁਤੀ ਦਾ ਇੰਨਾ ਨਹੀਂ, ਲੋਕਾਂ ਨੂੰ ਖੱਜਲ ਥੋੜਾ ਕਰਨਾ ਸੀ।
ਨਹੀਂ, 25 ਤਰੀਕ ਤੱਕ ਤਾਂ ਹਜੇ ਜਿੰਨਾ ਤੱਕ ਮਹਾਪੰਚਾਇਤ ਉਹਨਾਂ ਚੱਕਰ ਤਾਂ ਰਾਹ ਖੋਲਣ ਦੀ ਗੱਲ ਹੀ ਨਾ ਕਿਹੋ ਸਾਨੂੰ।
ਅਸੀਂ ਖੱਜਲ ਹੋਈ ਜਾਈਏ,
ਉਹ ਨਹੀਂ, ਕੋਈ ਗੱਲ, ਆਪ ਹੋ ਜਾਣਾ ਸੀ, ਸਾਡੀ ਅਸੀਂ ਅੱਗੇ ਹੁੰਦੇ
ਉਦੋਂ ਤੱਕ ਸਾਨੂੰ ਰਾਹ ਖੋਲਣ ਦਾ ਨਾ ਕਿਹੋ।
ਆਹ ਥੋੜੀ
ਉਸ ਤੋਂ ਬਾਅਦ
ਆਏ ਆ, ਕੋਈ ਗੱਲ ਨਹੀਂ।
ਆਪਾਂ ਮਹਾਰਾਜ ਆਏ
ਹਾਂ, ਆਪ ਤੁਸੀਂ ਸਾਡੀ ਅਸੀਂ ਹੱਥ ਜੋੜ ਕੇ ਬੇਨਤੀ ਕਰਕੇ ਕਰਾਉਣਾ, ਧੱਕੇ
ਬਾਕੀ ਦੀ ਗੱਲ ਕਰਨਾ, ਜਿਹੜੀ ਗੱਲਾਂ ਕਰਨ ਵਾਲੀਆਂ, ਸਮਝੌਤੇ ਕਰਨ ਵਾਲੇ ਉਹ ਕਰੋ।
ਆ ਦੇਖੋ
ਰਜੀਵ ਜੀ ਹੁਣੀ ਆ ਰਹੇ, ਮੈਂ ਉਧਰ ਨਾਲ ਗੱਲ ਕਰਕੇ ਮੈਂ ਦੱਸਦਾ
ਨਾਲ ਹੀ, ਪਿਆਰ ਨਾਲ ਖਿਲਾਉਂਗਾ।
ਮਹਾਰਾਜ।
ਉਹਨਾਂ ਨੂੰ, ਆ ਰਹੇ ਉੱਥੇ ਆ ਰਹੇ।
ਕਰੋ ਗੱਲ, ਕਰੋ।
ਇਹਦਾ ਭਾਈ ਧੱਕਾ ਇਹਦਾ ਜੀ ਨੂੰ ਜੀ ਹੈ ਯਾਰ। ਧੱਕਾ ਕਰੋਗੇ ਤਾਂ ਆਪਦੀ ਕੀਤੀ ਪਾਉਂਗੇ ਭਾਈ, ਪਿਆਰ ਨਾਲ ਚੱਲੋਗੇ ਤਾਂ ਪਿਆਰ ਨਾਲ ਵਰਤੋਗੇ।
ਚਲੋ ਕੋਈ
ਜੀ।
ਹੁਣ ਵੀਰ ਜੀ ਇਹੀ ਕਹਿੰਦੇ ਵੀ ਰਸਤਾ ਖੋਲੋ।
ਸਾਰੇ ਸਿੰਘਾਂ ਦੇ ਅੰਗੂਠੇ ਲਵਾਓ, ਕਾਗਜ਼ ਲਿਆ ਕੇ।
ਸਰਬਜੀਤ ਵੀਰ ਜੀ, ਕੀ ਗੱਲਬਾਤ ਨਿਬੜੀ ਹੈ? ਕੋਈ ਗੱਲਬਾਤ ਨਿਬੜੀ ਵੀ ਹੈ? ਕੀ ਕਹਿ ਰਹੇ ਨੇ ਹੁਣ?
ਨਹੀਂ, ਗੱਲਬਾਤ ਤਾਂ ਤੁਹਾਡੇ ਸਾਹਮਣੇ ਹੀ ਸੀਗੀ ਜੀ। ਜੈ ਪ੍ਰਕਾਸ਼ ਸਿੰਘ ਇਹ ਜਿਹੜੇ ਸੈਕਟਰ 36 ਤੋਂ SHO ਆਏ ਨੇ, ਹੋਰ ਨਾਲ ਇਹਨਾਂ ਦੇ ਆਏ ਨੇ ਲੈਵਲ ਦੇ ਅਫਸਰ, ਪਰ ਉਹ ਇੱਕੋ ਗੱਲ ਕਹਿੰਦੇ ਨੇ ਵੀ ਜਿਹੜੀ ਵੀ ਤੁਸੀਂ ਦੱਸੋ ਵੀ ਤੁਹਾਡੀਆਂ ਕੀ ਮੰਗਾਂ ਨੇ, ਤੇ ਅਸੀਂ ਦੱਸਿਆ ਕਿ ਜਿਹੜਾ ਕਲੈਸ਼ ਹੋਇਆ, ਕਲੈਸ਼ ਬਰਾਬਰ ਦਾ ਹੁੰਦਾ, ਤੇ ਜਿਹੜੇ ਵੀ ਆਪਣਾ ਗੱਡੀਆਂ ਜਿਹੜੀਆਂ ਫੜੀਆਂ ਨੇ, ਇੱਕ ਤਾਂ ਉਹ ਰਿਲੀਜ਼ ਕੀਤੀਆਂ ਜਾਣ, ਤੇ ਜਿਹੜੇ ਆਪਣੇ ਪਰਚੇ ਨੇ ਜਿਹੜੇ ਉਹ ਸਾਰੇ ਉਹ ਰੱਦ ਕੀਤੇ ਜਾਣ, ਤੇ ਜਿਹੜੇ ਸਾਡੇ ਵੀ ਬੰਦੇ ਫੱਟੜ ਹੋਏ ਨੇ ਉਹਦਾ ਵੀ ਕੰਪਨਸੇਸ਼ਨ ਆਪਾਂ ਇਹਨਾਂ ਕੋਲ ਲੈਣਾ ਚਾਹੁੰਦੇ ਆ, ਉਹਨਾਂ ਦਾ ਇਲਾਜ ਕੀਤਾ ਜਾਵੇ ਪ੍ਰੋਪਰਲੀ। ਚੌਥੀ ਗੱਲ ਭੈਣ ਜੀ ਇਹ ਹੈਗੀ ਹੈ ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਤੁਸੀਂ ਗੋਲੇ ਮਾਰੇ ਨੇ, ਇਹ ਮੰਗ ਹੈ ਸਾਡੀ, ਤੇ ਉਹ ਕਿਹੜੇ ਅਫਸਰ ਦੇ ਆਰਡਰ ਤੇ ਤੁਹਾਡੇ ਗੋਲੇ ਚੱਲੇ ਨੇ, ਉਹ ਅਫਸਰ ਸਾਡੇ ਨਾਲ ਆ ਕੇ ਗੱਲ ਕਰੇ, ਆਪਾਂ ਉਹਦੇ ਨਾਲ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਜਿਹੜੇ ਉਹ ਗੋਲੇ ਨੇ ਉਹ ਸਾਡੇ ਹਿੱਕ ਤੇ ਵੱਜੇ ਨੇ ਸਾਰਿਆਂ ਦੇ, ਠੀਕ ਹੈ ਨਾ, ਉਹ ਸਾਰੇ ਪੰਥ ਤੇ ਚਲਾਏ ਗਏ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਉਹਦਾ ਜਵਾਬ ਦਿੱਤਾ ਜਾਵੇ, ਤੁਸੀਂ ਸਾਡੇ ਭਰਾ ਹੋਣ ਕਰਕੇ ਵੀ ਕਿਉਂ ਚਲਾਏ।
ਜੀ ਬਿਲਕੁਲ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ, ਫਿਰ ਰਸਤਾ ਤੁਹਾਡੇ ਵੱਲੋਂ ਖੋਲਿਆ ਤਾਂ ਨਹੀਂ ਜਾਊਗਾ ਫਿਰ?
ਹਜੇ ਤੇ ਮਤਲਬ ਹੀ ਨਹੀਂ ਪੈਦਾ ਹੁੰਦਾ, ਰਸਤੇ ਦੀ ਤੇ ਗੱਲ ਹੀ ਨਹੀਂ ਹੈਗੀ।
ਉਹ ਕਹਿੰਦੇ ਰਸਤਾ ਖੋਲੋ।
ਹਜੇ ਤੇ ਉਹਨਾਂ ਵੀ ਨਹੀਂ ਕਿਹਾ।
ਹਜੇ ਉਹਨਾਂ ਵੀ ਨਹੀਂ ਕਿਹਾ,
ਕਹਿੰਦੇ ਆ।
ਹਾਂ, ਕਹਿੰਦੇ ਆ ਜੇ ਅੰਦਰ ਅੰਦਰ ਜੇ ਕਹਿੰਦੇ ਆ, ਬਾਹਰ ਨਹੀਂ ਆਈ ਖੋਲ ਕੇ ਗੱਲ ਇਹ।
ਪਰ ਏਦਾਂ ਵਾ ਕੋ ਜੇ ਸਾਡੇ ਨਾਲ ਗੱਲ ਕਰਨ ਆਏ ਅੱਜ, ਉਹ ਇਸੇ ਕਰਕੇ ਹੀ ਹੈ ਕਿਉਂਕਿ ਰਸਤਾ ਬੰਦ ਆ।
ਹਾਂ।
ਜੇ ਅਸੀਂ ਉਹਨਾਂ ਦੇ ਅੱਜ ਚੁੰਡੀ ਵੱਢੀ ਤਾਂ ਸਾਡੀ ਉਹ ਸੁਣਨ ਆਏ ਆ। ਤੇ ਜੇ ਇਹੀ ਕੰਮ ਕਮੇਟੀਆਂ ਕਰਨ, ਜੇ ਇਹ ਚੁੰਡੀ ਵੱਢਣ, ਕਿਉਂ ਨਾ ਸਰਕਾਰਾਂ ਸੁਣਨ? ਕਿਉਂਕਿ ਇਹ ਕਹਿੰਦੀਆਂ ਕੁਛ ਨਹੀਂ ਗਿਆ ਉਹਨਾਂ ਨੂੰ, ਤਾਂ ਹੀ ਨਹੀਂ ਉਹ ਇਹਨਾਂ ਦੀ ਗੱਲ ਸੁਣਦੇ।
ਸੋ ਇਸ ਕਰਕੇ ਅਸੀਂ ਇਹ ਮੋਰਚੇ ਦੀ ਕਾਮਯਾਬੀ ਲਈ ਇਹ ਕਰ ਰਹੇ ਹਾਂ। ਸਾਨੂੰ ਆਪਾਂ ਤੇ ਤੁਹਾਡੇ ਇਹ ਚੈਨਲ ਰਾਹੀਂ ਇਹ ਵੀ ਕਵਾਂਗੇ ਕਿ ਬਾਪੂ ਹਵਾਰਾ ਜੀ, ਮੈਨੂੰ ਲੱਗਦਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀ, ਪਰ ਹਜੇ ਤੱਕ ਸਾਡੇ ਕੋਲ ਨਹੀਂ ਆਏ, ਉਹਨਾਂ ਨੂੰ ਵੀ ਨਾਲ ਸਾਡੇ ਬਹਿਣਾ ਚਾਹੀਦਾ।
ਹਾਂ।
ਹੋਰ ਵੀ ਜਿਹੜੇ ਇੱਥੇ ਗੁਰਮੁਖ ਪਿਆਰੇ ਜਿਹੜੇ ਮੋਰਚੇ ਦੇ ਮੋਤਬਾਰ ਪ੍ਰਬੰਧਕ ਨੇ, ਉਹ ਸਾਡੇ ਨਾਲ ਆ ਕੇ ਸਗੋਂ ਸਪੋਰਟ ਕਰਨ, ਸਾਡੀ ਬਾਹਾਂ ਨਾਲ ਐਨ ਬਾਹਾਂ ਮੋਢੇ ਨਾਲ ਮੋਢੇ ਲਾ ਕੇ ਬਹਿ ਜਾਣ, ਇਹ ਅਸੀਂ ਚਾਹੁੰਦੇ ਹਾਂ।
ਇਹ ਮੋਹਤਬਰਾਂ ਦਾ ਕੰਮ ਆ ਸਾਰਾ।